ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਬੁਟੀਕ ਵਰਕ ਦੇ ਸੂਟ ਰਹਿਣਗੇ। ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਡਿਜ਼ਾਈਨਰ ਜੇ ਤੁਹਾਡੇ ਵਾਸਤੇ। ਪ੍ਰਾਈਸ ਸਾਡੀ ਉਹੀ ਰਹਿਣ ਵਾਲੀ ਹੈ, ਲਿਮਟ ਜਿਹੀ ਪ੍ਰਾਈਸ 'ਚ ਸੂਟ ਹੁੰਦੇ ਆ ਜੀ। ਚੈੱਕ ਕਰੋ, ਪਹਿਲਾਂ ਇਹ ਸਕਾਈ ਬਲੂ ਕਲਰ ਦੇ ਵਿੱਚ ਰਹੂਗਾ ਜੀ। ਸਕਾਈ ਬਲੂ ਕਲਰ ਹੈ ਜੀ। ਨੈਕ ਪੂਰਾ ਫੁੱਲ ਹੈਵੀ ਨੈਕ ਬਣਿਆ ਹੋਇਆ ਪੂਰੀ ਫਿਨਿਸ਼ਿੰਗ ਦੇ ਨਾਲ, ਤੇ ਨੀਚੇ ਦੇਖ ਸਕਦੇ ਤੁਸੀਂ ਚਾਕ ਉੱਪਰ ਵਰਕ ਰਹੂਗਾ ਜੀ। ਘੇਰਾ ਜਿੰਨਾ ਮਰਜ਼ੀ ਤੁਸੀਂ ਰੈਡੀ ਕਰ ਸਕਦੇ ਹੋ, 21, 22 ਇੰਚ, 20 ਇੰਚ ਤੱਕ ਤੁਸੀਂ ਇਹਦਾ ਘੇਰਾ ਬਣਾ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਦੇ ਵਿੱਚ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦੇ ਵਿੱਚ ਰੈਡੀ ਹੋਇਆ ਸੂਟ। ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ ਹੈ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੇ ਨਾਲ ਸਲੀਵਸ, ਬਹੁਤ ਹੀ ਪਿਆਰੀਆਂ ਜਿਹੀਆਂ ਬਣੀਆਂ ਹੋਈਆਂ ਸਲੀਵਸ ਜੀ ਇਹਦੀਆਂ। ਤੇ ਪ੍ਰਾਈਸ ਇਹਦੀ ਰਹਿਣੀ ਆ ਜੀ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਪੂਰਾ ਫੁੱਲ ਹੈਵੀ ਵਰਕ ਵਾਲਾ ਨਿਊ ਡਿਜ਼ਾਈਨ ਟ੍ਰੈਂਡਿੰਗ ਸੂਟ ਰਹਿਣ ਵਾਲਾ ਜੀ। ਕਾਫੀ ਫੇਮਸ ਡਿਜ਼ਾਈਨ ਹੈ ਇੰਸਟਾ ਵਾਲੇ। ਜੋ ਅਸੀਂ ਤੁਹਾਡੇ ਵਾਸਤੇ ਡਿਜ਼ਾਈਨ ਲੈ ਕੇ ਆਉਣੇ, ਸਾਰੇ ਫੇਮਸ ਡਿਜ਼ਾਈਨ ਹੀ ਹੁੰਦੇ ਆ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਗਾਚੀ ਕਲਰ ਦੇ ਵਿੱਚ ਰਹੂਗਾ। ਇਹ ਰਹੂਗਾ ਜੀ ਸਿੰਧੀ ਵਰਕ ਦੇ ਵਿੱਚ। ਚੈੱਕ ਕਰੋ ਜੀ, ਸਿੰਧੀ ਵਰਕ ਦੇ ਵਿੱਚ ਰਹੂਗਾ। ਪ੍ਰਾਈਸ ਸਿਰਫ ਇਹਦੀ ਦੇ ਰਹੇ ਤੁਹਾਨੂੰ ਅੱਜ 600 ਰੁਪਏ। 600 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਚੈੱਕ ਕਰੋ, ਬਹੁਤ ਪਿਆਰਾ ਡਿਜ਼ਾਈਨ ਹੈ ਸਿੰਧੀ ਵਰਕ ਦੇ ਵਿੱਚ। ਸਲੀਵਸ ਤੁਹਾਨੂੰ ਪੂਰੀਆਂ ਫੁੱਲ ਹੈਵੀ ਮਿਲਣਗੀਆਂ ਜੀ। ਠੀਕ ਹੈ ਜੀ, ਪ੍ਰਾਈਸ ਇਹਦੀ 600 ਰੁਪਏ ਰਹਿਣ ਵਾਲੀ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਅਗਲਾ ਲੈ ਕੇ ਆਏ ਤੁਹਾਡੇ ਵਾਸਤੇ। ਇਹ ਵੀ ਤੁਹਾਨੂੰ ਦਿਖਾਵਾਂਗੇ। ਇੰਸਟਾ ਦਾ ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ ਵਾਲਾ। ਦੇਖੋ ਜੀ, ਇੰਸਟਾ ਦਾ ਕਾਫੀ ਫੇਮਸ ਡਿਜ਼ਾਈਨ ਹੈ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਪੂਰਾ ਫੁੱਲ ਹੈਵੀ ਨੈਕ ਵਰਕ ਹੋਇਆ ਜੀ। ਦੇਖੋ ਜੀ, ਬਹੁਤ ਪਿਆਰਾ ਪੂਰਾ ਫੁੱਲ ਹੈਵੀ ਨੈਕ ਵਰਕ ਹੈ। ਕਾਫੀ ਫੇਮਸ ਡਿਜ਼ਾਈਨ ਹੈ ਇੰਸਟਾ ਦੇ ਉੱਪਰ। ਬਲੈਕ ਕਲਰ ਦੇ ਵਿੱਚ ਕਾਫੀ ਡਿਜ਼ਾਈਨ ਬਣੇ ਹੋਏ ਵਾਲੇ ਸੂਟ। ਇਹ ਅਸੀਂ ਕਰਵਾਇਆ ਰਾਇਲ ਜੇ ਬਲੂ ਕਲਰ ਦੇ ਵਿੱਚ। ਇਹ ਵਾਲਾ ਆਊਗਾ ਜੀ ਪੂਰਾ ਫੁੱਲ ਹੈਵੀ ਵਰਕ। ਇਹ ਸਲੀਵਸ ਵਰਕ ਆਉਣਾ ਪੂਰਾ ਫੁੱਲ ਹੈਵੀ, ਦੇਖ ਸਕਦੇ ਹੋ ਤੁਸੀਂ, ਪੂਰਾ ਫੁੱਲ ਹੈਵੀ ਸਲੀਵਸ ਵਰਕ ਰਹਿਣ ਵਾਲਾ। ਇਹ ਰਹੂਗਾ ਜੀ ਸਲਵਾਰ ਦਾ ਵਰਕ। ਇਹ ਸਲਵਾਰ ਦਾ ਵਰਕ ਆਊਗਾ ਜੀ, ਪੂਰਾ ਫੁੱਲ ਹੈਵੀ ਸੂਟ ਰਹੂਗਾ ਜੀ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਇਹਦੀ 800 ਰੁਪਏ। 800 ਦੇ ਵਿੱਚ ਤੁਸੀਂ ਇੰਨਾ ਪੂਰਾ ਫੁੱਲ ਹੈਵੀ ਸੂਟ ਸਾਡੇ ਕੋਲੋਂ ਲੈ ਸਕਦੇ ਹੋ, ਬਹੁਤ ਪਿਆਰੇ ਜਿਹੇ ਡਿਜ਼ਾਈਨ ਦੇ ਵਿੱਚ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ ਪੀਚ ਕਲਰ ਦੇ ਵਿੱਚ ਆਊਗਾ, ਮਹਿਰੂਨ ਕਲਰ ਦਾ ਹੋਇਆ ਇਹਦੇ ਉੱਪਰ ਵਰਕ। ਦੇਖੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ, ਨੈਕ ਪੂਰਾ ਫੁੱਲ ਹੈਵੀ ਬਣਿਆ ਹੋਇਆ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ ਇਹ ਵੀ। ਇਹਦੀ ਪ੍ਰਾਈਸ ਰਹੂਗੀ ਅੱਜ 600 ਰੁਪਏ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। 600 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਤੇ ਸੂਟ ਚੈੱਕ ਕਰ ਸਕਦੇ ਹੋ ਤੁਸੀਂ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਚੈੱਕ ਕਰੋ ਜੀ।
ਦੇਖੋ ਜੀ, ਇਹ ਵਾਲੀਆਂ ਬਣੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਇਹਦੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਫਰੰਟ ਬਣਿਆ ਹੋਇਆ। ਸਲਵਾਰ ਦੀ ਮੂਹਰੀ ਉੱਪਰ ਵੀ ਤੁਸੀਂ ਵਰਕ ਲਿਆ ਸਕਦੇ ਹੋ। ਇਹ ਵਾਲਾ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਅੱਜ ਇਹਦੀ ਪ੍ਰਾਈਸ ਰਹਿਣੀ ਹੈ 600 ਰੁਪਏ। ਦੇਖੋ ਜੀ, ਕਾਫੀ ਫੇਮਸ ਪਿਆਰਾ ਜਿਹਾ ਡਿਜ਼ਾਈਨ ਹੈ, ਵਾਈਨ ਕਲਰ ਦਾ ਇਹਦੇ ਉੱਪਰ ਵਰਕ ਹੋਇਆ। ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਸਿੰਧੀ ਵਰਕ ਦੇ ਵਿੱਚ ਰਹੂਗਾ ਜੀ। ਲਓ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਪੀਚ ਕਲਰ ਦੇ ਵਿੱਚ ਹੈ, ਕ੍ਰਸ਼ ਸਟੱਫ ਦੇ ਵਿੱਚ ਰਹੂਗਾ, ਕ੍ਰਸ਼ ਕਾਟਨ ਰਹਿਣ ਵਾਲੀ ਹੈ ਜੀ, ਬਹੁਤ ਫਾਈਨ ਸਟੱਫ ਆ। ਅੱਜ ਇਹਦੀ ਪ੍ਰਾਈਸ ਰਹੂਗੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ ਜੀ, ਇਹ ਬਣੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਇਹਦੀਆਂ। 650 ਦੇ ਵਿੱਚ ਤੁਸੀਂ ਇਹ ਵਾਲਾ ਕ੍ਰਸ਼ ਕਾਟਨ ਦੇ ਵਿੱਚ ਸੂਟ ਲੈ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਆਊਗਾ ਸਿੰਧੀ ਵਰਕ ਦੇ ਵਿੱਚ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਸਟੱਫ ਸੈਲਫ ਦੇ ਵਿੱਚ ਰਹੂਗਾ, ਸੈਲਫ ਸਟੱਫ ਰਹਿਣ ਵਾਲਾ ਜੀ, ਬਹੁਤ ਹੀ ਪਿਆਰਾ ਪੀਚ ਕਲਰ। ਤੇ ਇਹ ਵਾਲੀਆਂ ਰਹਿਣਗੀਆਂ ਸਲੀਵਸ, ਪ੍ਰਾਈਸ ਰਹੂਗੀ 650। ਇਹ ਸਲੀਵਸ ਰਹੂਗੀ 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ। ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਡਿਜ਼ਾਈਨ ਵਿੱਚ ਰੈਡੀ ਕਰਵਾਇਆ ਸੂਟ। ਇਹ ਸੂਟ ਚੈੱਕ ਕਰੋ ਜੀ, ਇਹ ਪ੍ਰੋਪਰ ਕਲਰ ਹੈ। ਕਈ ਵਾਰ ਅਸੀਂ ਓਪਨ ਕਰਕੇ ਦਿਖਾਉਣੇ, ਥੋੜਾ ਕਲਰ ਚੇਂਜ ਆ ਜਾਂਦਾ ਵੀਡੀਓ ਦੇ ਵਿੱਚ, ਪਰ ਇਹ ਪ੍ਰੋਪਰ ਕਲਰ ਆ ਰਿਹਾ ਜੀ। ਹੁਣ ਕਾਫੀ ਜਿਹਾ ਕਲਰ ਆਊਗਾ ਜੀ, ਪ੍ਰੋਪਰ ਕਲਰ ਆ ਰਿਹਾ ਜੀ। ਇਹ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ, ਨੈਕ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਪੈਨਲ ਵਰਕ ਬਣਿਆ ਹੋਇਆ। ਦੇਖੋ ਜੀ, ਪੈਨਲ ਵਰਕ ਬਣਿਆ ਹੋਇਆ, ਬਹੁਤ ਪਿਆਰਾ ਜਿਹਾ ਵਰਕ ਰਹੂਗਾ। ਤੇ ਇਹਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਸਲੀਵਸ ਵੀ ਤੁਹਾਨੂੰ ਦਿਖਾਵਾਂਗੇ। ਇਹ ਨੈਕ ਵਰਕ ਹੈ ਜੀ ਤੇ ਇਹ ਪੂਰੀਆਂ ਫੁੱਲ ਹੈਵੀ ਸਲੀਵਸ ਹੈ ਜੀ। ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਪ੍ਰਾਈਸ ਰਹਿਣੀ ਇਹਦੀ 800 ਰੁਪਏ। ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਇਹ ਡਿਜ਼ਾਈਨ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ ਹੈ। ਦੇਖੋ ਜੀ, ਸੀ ਗ੍ਰੀਨ ਕਲਰ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਦੇਖੋ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ ਜੀ, ਨੈਕ ਬਣਿਆ ਹੋਇਆ ਬਹੁਤ ਪਿਆਰਾ ਜਿਹਾ ਤੇ ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣਗੀਆਂ ਤੁਹਾਨੂੰ ਇਹਦੀਆਂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਆ, ਪ੍ਰਾਈਸ ਅੱਜ ਰਹਿਣੀ ਇਹਦੀ 800 ਰੁਪਏ। ਕਾਫੀ ਵਰਕ ਹੈਵੀ ਆ ਜੀ, ਟ੍ਰੈਂਡਿੰਗ ਵਰਕ ਰਹਿਣ ਵਾਲੇ ਆ ਤੇ ਅੱਜ ਇਹਦੀ ਪ੍ਰਾਈਸ ਰਹਿਣੀ 800 ਰੁਪਏ। ਬਹੁਤ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ ਜੀ ਇਹ। ਅਗਲਾ ਸੂਟ ਚੈੱਕ ਕਰੋ ਜੀ, ਇਹ ਚੈੱਕ ਬਰਬਰੀ ਦੇ ਵਿੱਚ ਰਹੂਗਾ ਜੀ। ਦੇਖੋ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਵਿੱਚ ਰਹੂਗਾ ਜੀ ਇਹ ਵਾਲਾ ਸੂਟ। ਦੇਖੋ ਜੀ, ਕਾਫੀ ਫੇਮਸ ਡਿਜ਼ਾਈਨ ਹੈ ਜੀ ਇਹ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪੂਰਾ ਫੁੱਲ ਹੈਵੀ ਵਰਕ ਹੋਇਆ ਜੀ। ਦੇਖੋ, ਨੈਕ ਵਰਕ ਹੋਇਆ, ਸੈਂਟਰ ਪੈਨਲ ਵਰਕ ਹੋਇਆ, ਪੂਰਾ ਫੁੱਲ ਹੈਵੀ ਵਰਕ ਹੈ ਜੀ ਇਹ। ਤੇ ਇਹ ਵਾਲੀਆਂ ਬਣੀਆਂ ਹੋਈਆਂ ਸਾਈਡ ਤੇ ਸਲੀਵਸ ਦੇਖ ਸਕਦੇ ਹੋ, ਇਹ ਸਾਈਡ ਤੇ ਸਲੀਵਸ ਰਹਿਣ ਵਾਲੀਆਂ। ਸਟੱਫ ਬਹੁਤ ਫਾਈਨ ਚੈੱਕ ਕਾਟਨ ਹੈ ਜੀ, ਦੇਖ ਸਕਦੇ ਹੋ ਸਟੈਂਪ ਲੱਗੀ ਹੋਈ ਹੈ, ਪ੍ਰੀਮੀਅਮ ਕਾਟਨ ਹੈ, ਬਹੁਤ ਪਿਆਰਾ ਫੈਬਰਿਕ ਲੱਗਿਆ ਹੋਇਆ, ਬਿਲਕੁਲ ਬੈਸਟ ਵਾਲਾ ਫੈਬਰਿਕ ਰਹੂਗਾ ਜੀ ਇਹ। ਠੀਕ ਹੈ ਜੀ, ਕਾਟਨ ਚੈੱਕ ਬਰਬਰੀ ਹੈ ਜੀ ਇਹ, ਪੂਰਾ ਬੈਸਟ ਵਾਲਾ ਫੈਬਰਿਕ ਹੈ। ਪ੍ਰਾਈਸ ਅੱਜ ਦੇ ਰਹੇ ਹਾਂ ਤੁਹਾਨੂੰ ਇਹਦੀ 900 ਰੁਪਏ। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ, ਦੇਖ ਸਕਦੇ ਹੋ ਜੀ ਤੁਸੀਂ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਵਿੱਚ ਰੈਡੀ ਹੈ, ਮਹਿੰਦੀ ਸ਼ੇਡ ਦੇ ਵਿੱਚ ਆਊਗਾ। ਦੇਖੋ ਜੀ, ਮਹਿੰਦੀ ਸ਼ੇਡ ਦੇ ਵਿੱਚ ਆਊਗਾ, ਬਹੁਤ ਹੀ ਬੈਸਟ ਕੁਆਲਿਟੀ ਦਾ ਇਹਦੇ ਉੱਪਰ ਸਟੱਫ ਲੱਗਿਆ ਹੋਇਆ, ਪ੍ਰੀਮੀਅਮ ਕਾਟਨ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਸਾਈਡ ਤੇ ਸਟੈਂਪ ਲੱਗੀ ਹੋਈ ਹੈ ਜੀ, ਬਹੁਤ ਫਾਈਨ ਸਟੱਫ ਰਹਿਣ ਵਾਲਾ ਇਹ, ਪ੍ਰੀਮੀਅਮ ਕਾਟਨ 100% ਰਹਿਣ ਵਾਲਾ ਸਟੱਫ। ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਜੀ ਇਹ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੀ ਇਹ ਵਾਲਾ। ਤੇ ਇਹ ਬਣੀਆਂ ਹੋਈਆਂ ਸਾਈਡ ਤੇ ਇਹਦੀਆਂ ਸਲੀਵਸ, ਦੇਖੋ ਜੀ, ਇਹ ਸਲੀਵਸ ਬਣੀਆਂ ਹੋਈਆਂ ਸਾਈਡ ਤੇ ਇਹਦੀਆਂ। ਠੀਕ ਹੈ ਜੀ, ਅੱਜ ਇਹਦੀ ਪ੍ਰਾਈਸ ਇਹ ਵਾਲਾ ਰਹੂਗਾ ਜੀ, ਇਹਦਾ ਮੂਹਰੀ ਦਾ ਵਰਕ। ਠੀਕ ਹੈ ਜੀ, ਸਲਵਾਰ ਦਾ ਵਰਕ ਵੀ ਮਿਲੂਗਾ, ਇਹ ਸਲਵਾਰ ਦਾ ਵਰਕ ਮਿਲਣ ਵਾਲਾ। ਠੀਕ ਹੈ ਜੀ, ਇਹ ਰਹੂਗਾ ਜੀ ਇਹਦੀਆਂ ਬਾਜ਼ੂ ਦਾ ਡਿਜ਼ਾਈਨ। ਠੀਕ ਹੈ ਜੀ, ਇਹ ਬਾਜ਼ੂ ਦਾ ਡਿਜ਼ਾਈਨ ਰਹੂਗਾ, ਪੂਰਾ ਫੁੱਲ ਹੈਵੀ ਸੂਟ ਹੈ। ਅੱਜ ਇਹਦੀ ਪ੍ਰਾਈਸ ਮਿਲਣ ਵਾਲੀ ਹੈ ਤੁਹਾਨੂੰ 900 ਰੁਪਏ। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਸਟੱਫ ਬਹੁਤ ਫਾਈਨ ਹੈ ਜੀ, ਖਾਦੀ ਵਿੱਚ ਲੱਗਿਆ ਹੋਇਆ ਸਟੱਫ ਰਹੂਗਾ ਜੀ। ਅਗਲਾ ਸੂਟ ਤੁਹਾਨੂੰ ਚੈੱਕ ਕਰਵਾਉਣੇ ਆ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਗਾਜਰੀ ਜਿਹੀ ਸ਼ੇਡ ਚ ਆਊਗਾ ਜੀ, ਬਹੁਤ ਪਿਆਰਾ ਜਿਹਾ ਸਟੱਫ ਰਹੂਗਾ। ਕਲਰ ਆ ਰਿਹਾ ਜੀ ਡਲ, ਪਰ ਜ਼ਿਆਦਾ ਡਾਰਕ ਕਲਰ ਆ ਰਿਹਾ, ਬ੍ਰਾਈਟ ਕਲਰ ਆ ਰਿਹਾ, ਪਰ ਇਹ ਬ੍ਰਾਈਟ ਕਲਰ ਨਹੀਂ ਹੈ। ਤੁਹਾਨੂੰ ਥੋੜਾ ਜਿਹਾ ਦੂਰ ਤੋਂ ਦਿਖਾ ਦਿੰਦੇ ਆ, ਪਰ ਕਲਰ ਥੋੜਾ ਬ੍ਰਾਈਟ ਆਇਆ, ਬਿਲਕੁਲ ਬ੍ਰਾਈਟ ਨਹੀਂ ਹੈਗਾ ਕਲਰ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖੋ, ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ, ਸੈਂਟਰ ਪੈਨਲ ਵਰਕ ਹੈ, ਨੈਕ ਵਰਕ ਹੈ, ਨੀਚੇ ਘੇਰਾ ਵੀ ਵਰਕ ਹੈ। ਤੇ ਇਹ ਵਾਲੀਆਂ ਰਹਿਣਗੀਆਂ ਜੀ ਪੂਰੀਆਂ ਫੁੱਲ ਹੈਵੀ ਸਲੀਵਸ। ਪ੍ਰਾਈਸ ਰਹੂਗੀ ਇਹਦੀ 800 ਰੁਪਏ। ਠੀਕ ਹੈ ਜੀ, 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ, ਪੂਰਾ ਫੁੱਲ ਹੈਵੀ ਵਰਕ ਹੋਇਆ ਜੀ ਇਹਨਾਂ ਸੂਟਾਂ ਉੱਪਰ। ਅਗਲਾ ਸੂਟ ਚੈੱਕ ਕਰੋ ਜੀ, ਦੇਖੋ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵਾਲਾ ਰਹੂਗਾ ਕ੍ਰਸ਼ ਦੇ ਵਿੱਚ, ਸਿੰਧੀ ਵਰਕ ਹੋਇਆ ਜੀ ਇਹਦੇ ਉੱਪਰ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਡਿਜ਼ਾਈਨ ਚੈੱਕ ਕਰੋ ਜੀ ਇਹਦਾ। ਤੇ ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਇਹਦੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਅਗਲਾ ਸੂਟ ਚੈੱਕ ਕਰੋ ਜੀ, ਇਹਦੇ ਉੱਪਰ ਮਹਿਰੂਨ ਵਰਕ ਹੋਇਆ। ਦੇਖੋ ਜੀ, ਬਹੁਤ ਪਿਆਰਾ ਜਿਹਾ, ਪੂਰਾ ਸਟੱਫ ਫਾਈਨ ਹੈ, ਸਟੱਫ ਬਹੁਤ ਹੀ ਫਾਈਨ ਰਹਿਣ ਵਾਲਾ, ਪੂਰਾ ਫੁੱਲ ਹੈਵੀ ਸ਼ਰਟ ਬਣੀ ਹੋਈ ਹੈ ਜੀ ਇਹਦੀ। ਠੀਕ ਹੈ ਜੀ, ਕਾਫੀ ਹੈਵੀ ਸਟੱਫ ਰਹਿਣ ਵਾਲਾ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 600 ਰੁਪਏ। ਸਲਵਾਰ ਦੇ ਉੱਪਰ ਵੀ ਤੁਸੀਂ ਇਹ ਵਰਕ ਲੈ ਸਕਦੇ ਹੋ ਜੀ। ਅੱਜ ਪ੍ਰਾਈਸ ਤੁਹਾਨੂੰ 600 ਰੁਪਏ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ ਜੀ। ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਵਾਲੇ ਸੂਟ ਦਾ। ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਲੈਮਨ ਕਲਰ ਦੇ ਵਿੱਚ ਆਊਗਾ, ਚੈਸਟ ਬਣਿਆ ਹੋਇਆ, ਚੈਸਟ ਵਰਕ ਬਣਿਆ ਹੋਇਆ। ਦੇਖੋ ਜੀ, ਕਾਫੀ RESTOCK ਕਰਤੇ ਆ ਜੀ ਦੁਬਾਰਾ ਸੂਟ, ਕਾਫੀ ਇਹਦੀ ਡਿਮਾਂਡ ਸੀ ਇਹ ਵਾਲੇ ਸੂਟਾਂ ਦੀ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਤੇ ਪ੍ਰਾਈਸ ਦੇ ਰਹੇ ਹਾਂ ਜੀ 600 ਰੁਪਏ। ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਤੇ ਪ੍ਰਾਈਸ ਦੇ ਰਹੇ ਹਾਂ 600 ਰੁਪਏ। ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ, ਬਹੁਤ ਹੀ ਪਿਆਰਾ ਚੈਸਟ ਵਰਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਲੈਮਨ ਕਲਰ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ, ਸਿੰਧੀ ਵਰਕ ਦੇ ਵਿੱਚ ਪੂਰੀ ਫਿਨਿਸ਼ਿੰਗ ਨਾਲ ਵਰਕ ਹੋਇਆ ਤੇ ਸਲੀਵਸ ਵੀ ਤੁਹਾਨੂੰ ਰੈਡੀ ਮਿਲਣਗੀਆਂ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅੱਜ ਸਿਰਫ ਇਹਦੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਖੋਲੀ ਖੁਸ਼ੀ ਗੇਟ। ਹਾਂਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ ਜੀ, ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਰਾਮਾ ਗ੍ਰੀਨ ਕਲਰ ਵੀ ਆਪਾਂ ਨੂੰ ਕਹਿ ਸਕਦੇ ਹਾਂ। ਪੂਰਾ ਫੁੱਲ ਹੈਵੀ ਨੈਕ ਬਣਿਆ ਹੋਇਆ, ਨੀਚੇ ਘੇਰਾ ਬਣਿਆ ਹੋਇਆ, ਦੋ ਸੈਂਟਰ ਪੈਨਲ ਵਰਕ ਹੈ ਜੀ। ਬੜਾ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਜੀ। ਤੇ ਇਹਦੀਆਂ ਸਲੀਵਸ ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਦਵਾਂਗੇ ਤੁਹਾਨੂੰ ਇਹਦੀਆਂ ਸਲੀਵਸ। ਦੇਖੋ ਜੀ, ਇਹ ਸਲੀਵਸ ਰਹਿਣਗੀਆਂ ਜੀ ਇਹਦੀਆਂ, ਬਹੁਤ ਪਿਆਰੀਆਂ ਜਿਹੀਆਂ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਜੀ ਅੱਜ ਇਹਦੀ ਸਿਰਫ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਦੇਖੋ ਜੀ, ਕਿੱਧਰ ਸਲੀਵਸ ਬਣੀ ਹੋਈ ਹੈ, ਸਲਵਾਰ ਉੱਪਰ ਵੀ ਤੁਸੀਂ ਲਿਆ ਸਕਦੇ ਹੋ ਜੀ ਇਹ ਵਾਲਾ ਵਰਕ। ਠੀਕ ਹੈ ਜੀ, ਜੇਕਰ ਤੁਸੀਂ ਸਲਵਾਰ ਤੇ ਲੈ ਕੇ ਆਉਣਾ ਚਾਹੁੰਦੇ ਹੋ, ਸਲਵਾਰ ਦੇ ਉੱਪਰ ਵੀ ਲਿਆ ਸਕਦੇ ਹੋ ਤੇ ਜੇਕਰ ਤੁਸੀਂ ਸਲੀਵਸ ਤੇ ਲੈ ਕੇ ਆਉਣਾ, ਸਲੀਵਸ ਤੇ ਲਿਆ ਸਕਦੇ ਹੋ। ਬਹੁਤ ਪਿਆਰਾ ਜਿਹਾ ਵਰਕ ਬਣਿਆ ਹੋਇਆ, ਪੂਰਾ ਫੁੱਲ ਹੈਵੀ ਹੈ। ਪ੍ਰਾਈਸ ਦਵਾਂਗੇ ਇਹਦੀ ਤੁਹਾਨੂੰ 800 ਰੁਪਏ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹਦੀ ਪ੍ਰਾਈਸ ਰਹੂਗੀ 600 ਰੁਪਏ। ਇਹ ਵੀ ਕਾਫੀ ਫੇਮਸ ਡਿਜ਼ਾਈਨ ਹੈ ਜੀ, ਪਿੰਕ ਸ਼ੇਡ ਦੇ ਵਿੱਚ ਰਹੂਗਾ, ਬਹੁਤ ਪਿਆਰਾ ਜਿਹਾ ਵਾਈਨ ਸ਼ੇਡ ਦਾ ਹੋਇਆ ਇਹਦੇ ਉੱਪਰ ਵਰਕ। ਦੇਖੋ, ਵਾਈਨ ਸ਼ੇਡ ਦਾ ਇਹਦੇ ਉੱਪਰ ਵਰਕ ਹੋਇਆ ਜੀ, ਇਹਦੀ ਪ੍ਰਾਈਸ ਰਹੂਗੀ 600 ਰੁਪਏ ਜੀ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਪ੍ਰਾਈਸ ਰਹੂਗੀ 600 ਰੁਪਏ। ਇਹ ਵਾਲਾ ਕਲਰ ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਗਾਚੀ ਕਲਰ ਆਊਗਾ, ਚੈਸਟ ਵਰਕ ਹੋਇਆ, ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਸਲੀਵਸ। ਪਹਿਲਾਂ ਤੁਹਾਨੂੰ ਸਲੀਵਸ ਦਿਖਾ ਦਾਂਗੇ ਜੀ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਇਹਦੀਆਂ। ਦੇਖੋ ਜੀ, ਇਹ ਵਾਲਾ ਰਹੂਗਾ ਜੀ ਇਹਦਾ ਨੈਕ ਵਰਕ, ਪੂਰਾ ਫੁੱਲ ਹੈਵੀ ਨੈਕ ਵਰਕ ਹੈ। ਪ੍ਰਾਈਸ ਰਹੂਗੀ 600 ਰੁਪਏ। ਅਗਲਾ ਸੂਟ ਆਊਗਾ ਜੀ ਖਾਦੀ ਦੇ ਵਿੱਚ, ਸਿੰਧੀ ਵਰਕ ਹੋਇਆ ਜੀ ਇਹਦੇ ਉੱਪਰ, ਨੈਕ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ, ਲੈਮਨ ਕਲਰ ਰਹਿਣ ਵਾਲਾ ਜੀ। ਦੇਖੋ ਜੀ, ਲੈਮਨ ਕਲਰ ਹੋਊਗਾ, ਪੂਰਾ ਫੁੱਲ ਹੈਵੀ ਵਰਕ ਬਣਿਆ ਹੋਇਆ ਘੇਰੇ ਉੱਪਰ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ, ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 650। ਲਓ ਜੀ, ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ, ਪ੍ਰਾਈਸ 650 ਦੇ ਰਹੇ ਹਾਂ ਤੁਹਾਨੂੰ ਇਹਦੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕ੍ਰਸ਼ ਕਾਟਨ ਤੇ ਰਹੂਗਾ ਜੀ, ਪੀਚ ਕਲਰ ਦੇ ਵਿੱਚ ਆਊਗਾ, ਕ੍ਰਸ਼ ਕਾਟਨ ਹੈ, ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 650। 650 ਦੀ ਪ੍ਰਾਈਸ ਰਹੂਗੀ ਜੀ। ਪੀਚ ਕਲਰ ਤੇ ਵਰਕ ਹੋਇਆ ਜੀ, ਜਿਹੜਾ ਸਟਾਫ ਰਹੂਗਾ ਜੀ ਇਹ ਕ੍ਰਸ਼ ਕਾਟਨ ਰਹੂਗਾ, ਨਜ਼ਦੀਕ ਤੋਂ ਦੇਖ ਸਕਦੇ ਹੋ, ਕ੍ਰਸ਼ ਕਾਟਨ ਸਟਾਫ ਹੈ। ਇਹ ਵਾਲੀਆਂ ਰਹਿਣਗੀਆਂ ਪੂਰੀਆਂ ਫੁੱਲ ਹੈਵੀ ਸਲੀਵਸ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।